ਦੀ ਸਭ ਤੋਂ ਵੱਡੀ ਟ੍ਰੈਜਡੀ ਇਹ ਹੁੰਦੀ ਹੈ ਕਿ ਹੋਰ ਖੇਤਰਾਂ 'ਚ ਛੋਟਾ ਬੰਦਾ ਵੀ ਆਪਣੇ ਆਪ ਨੂੰ ਵੱਡਾ ਦੱਸਦਾ ਹੈ। ਕਮੇਡੀਅਨ ਹੀ ਹੁੰਦਾ ਜਿਹੜਾ ਬਹੁਤ ਵੱਡਾ ਹੋਣ ਦੇ ਬਾਵਜੂਦ ਵੀ ਆਪਣੇ ਆਪ ਨੂੰ ਨਲਾਇਕ ਦੱਸ ਕੇ ਵੀ ਲੋਕਾਂ ਨੂੰ ਹਸਾ ਲੈਂਦਾ। ਡਾਕਟਰ ਜਸਵਿੰਦਰ ਭੱਲਾ ਦੀ ਗੱਲ ਕਰ ਰਹੇ ਹਾਂ ਆਪਾਂ। ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਐਜ਼ ਡਾਕਟਰ, ਐਜ਼ ਪ੍ਰੋਫੈਸਰ ਨੌਕਰੀ ਕਰਨ ਵਾਲੇ, ਸਾਰੀ ਜ਼ਿੰਦਗੀ ਉੱਥੇ ਵੀ ਸ਼ਾਨੋ ਸ਼ੌਕਤ ਦੇ ਨਾਲ ਨੌਕਰੀ ਕੀਤੀ, ਪਰ ਆਪਣੇ ਆਪ ਨੂੰ ਸਧਾਰਨ ਕਿਰਦਾਰ ਦੇ ਵਿੱਚ ਫਿਲਮਾਂ 'ਚ ਦਿਖਾਉਣਾ ਔਰ ਲੋਕਾਂ ਨੂੰ ਹਸਾਉਣਾ, ਸਾਡਾ ਸਾਰਿਆਂ ਦਾ ਆਈਡਲ ਫਨਕਾਰ ਸੀ। ਔਰ ਮੇਰੇ ਨਾਲ ਸਭ ਤੋਂ ਜਿਹੜੀ ਖੂਬਸੂਰਤ ਯਾਦ ਜੁੜੀ ਸੀ ਉਹਨਾਂ ਨਾਲ ਕਿ ਮੈਂ ਉਹਨਾਂ ਦਾ, ਜਦੋਂ ਮੈਂ ਸਟੂਡੈਂਟ ਸੀ, ਮੈਂ ਮੁਰੀਦ ਤਾਂ ਸੀਗਾ ਹੀ ਉਹਨਾਂ ਦਾ, ਟੀਵੀ ਤੇ ਦੇਖ ਦੇਖ ਕੇ ਉਹਨਾਂ ਨੂੰ ਮੈਂ ਕਦੇ ਇੱਕ ਵਾਰੀ ਦੇਖਣਾ, ਇੱਕ ਵਾਰੀ ਮਿਲਣਾ ਚਾਹੁੰਦਾ ਸੀ ਉਹਨਾਂ ਨੂੰ। ਤੇ ਮੈਂ ਜ਼ਿੰਦਗੀ ਦਾ ਪਹਿਲਾ ਜਦੋਂ ਮੋਨੋ ਐਕਟਿੰਗ ਕੰਪੀਟੀਸ਼ਨ ਲੜਿਆ ਸੀ, ਅਹ ਸਨ ਬਹੁਤ ਉਨਾਸੀ ਦੀ ਗੱਲ ਹੋ ਸਕਦੀ ਹੈ।
ਕਿਹੜੇ ਸਾਲ ਦੀ ਗੱਲ ਹੈ?
ਉਦੋਂ ਲੁਧਿਆਣੇ ਇੱਕ ਕੰਪੀਟੀਸ਼ਨ 'ਚ ਮੈਂ ਪਹਿਲੀ ਵਾਰੀ ਗਿਆ ਸੀ ਤੇ ਉਦੋਂ ਜੱਜ ਬੈਠੇ ਸੀ ਸਾਹਮਣੇ ਭੱਲਾ ਸਾਹਿਬ। ਮੈਨੂੰ ਇਸ ਚੀਜ਼ ਦੀ ਬੜੀ ਖੁਸ਼ੀ ਸੀ ਕਿ ਭਾਵੇਂ ਮੈਂ ਹਾਰ ਜਾਵਾਂ, ਪਰ ਆਹ ਜਿਹੜੇ ਸੱਤ ਮਿੰਟ ਅਗਲੇ ਨੇ ਮੈਂ ਪਰਫਾਰਮ ਕਰਨਾ ਔਰ ਮੈਨੂੰ ਭੱਲਾ ਸਾਹਿਬ ਨੇ ਸਾਹਮਣੇ ਬਹਿ ਕੇ ਦੇਖਣਾ, ਮੇਰੇ ਵਾਸਤੇ ਇਹ ਬਹੁਤ ਮਾਣ ਵਾਲੀ ਗੱਲ ਸੀ। ਸੋ ਉੱਥੋਂ ਸਾਡਾ ਇਹ ਸਾਥ ਦਾ ਸਫ਼ਰ ਸ਼ੁਰੂ ਹੁੰਦਾ ਹੈ। ਬੇਸ਼ੁਮਾਰ ਫਿਲਮਾਂ ਅਸੀਂ ਕੀਤੀਆਂ ਨੇ ਤੇ ਅੱਜ ਵੀ ਲੱਗਦਾ ਨਹੀਂ ਕਿ ਭੱਲਾ ਸਾਹਿਬ ਨਹੀਂ ਜਾਂ ਦੁਬਾਰਾ ਕਦੇ ਮਿਲਣਾ ਨਹੀਂ। ਮਨ 'ਚ ਇੰਨਾ ਰੋਸ ਹੈ ਉਹਨਾਂ ਦੇ ਨਾਲ। ਅਸੀਂ ਸ਼ੂਟਿੰਗ ਤੇ ਵੀ ਬਹੁਤ ਖਿਆਲ ਰੱਖਦੇ ਸੀ ਉਹਨਾਂ ਦਾ, ਕਿਉਂਕਿ ਡਾਇਬੀਟਿਕ ਸੀਗੇ। ਉਹਨਾਂ ਨੂੰ ਸ਼ਿਕਾਇਤ ਹੀ ਸਾਡੇ ਨਾਲ ਇਹ ਹੁੰਦੀ ਸੀ ਵੀ ਅਹ, ਘੁੱਗੀ, ਅਹ, ਗਿੱਪੀ, ਪਲ- ਆਪਣਾ ਬੀਨੂ ਜਾਂ ਕਰਮਜੀਤ ਜਾਂ ਹੋਰ ਸਾਡੇ ਮੇਰੇ ਹੱਥੋਂ ਬਰਫੀ ਖੋਹ ਲੈਂਦੇ ਨੇ, ਮੇਰੇ ਹੱਥੋਂ ਮਿੱਠਾ ਖਾ ਖੋਹ ਕੇ ਸੁੱਟ ਦਿੰਦੇ ਨੇ। ਨਾਲੇ ਮਾਣ ਵੀ ਕਰਦੇ ਸੀ ਵੀ ਇੰਨਾ ਫਿਕਰ ਕਰਦੇ ਮੇਰੇ ਤੇ।